ਮਰਦ ਨੂੰ ਤਾਅਨਾ, ਲੱਕੜੀ ਨੂੰ ਫਾਨਾ, ਇਸ ਸਿਰਲੇਖ ਹੇਠ ਲਿਖੇ ਹੋਏ ਇਸ ਲੇਖ, ਜੋ ਕਿ ਸਰਦਾਰ ਤ੍ਰਿਲੋਚਨ ਸਿੰਘ ਜੀ ਦੁਪਾਲਪੁਰ ਦਾ ਲਿਖਿਆ ਹੋਇਆ, ਉਹਨਾਂ ਦੀ ਪੁਸਤਕ ਪੜ੍ਹਿਆ ਸੁਣਿਆ ਦੇਖਿਆ ਵਿੱਚੋਂ ਲਿਆ ਗਿਆ ਹੈ, ਜਿਸ ਵਿੱਚ ਸਰਦਾਰ ਜੀ ਲਿਖਦੇ ਹਨ: ਕਲਹ ਕਲੇਸ਼ ਵਧਾਉਣ ਦੇ ਮਾਹਿਰ ਕਈ ਪੁਆੜੇ ਹੱਥੇ ਸੱਜਣ ਆਦਤ ਤੋਂ ਮਜਬੂਰ ਅਕਸਰ ਕਿਸੇ ਅਣਕਿਆਸੀ ਹਾਲਤ 'ਚੋਂ ਫਸੇ ਬੰਦੇ 'ਤੇ ਐਸਾ ਤਾਅਨਾ ਕੱਸ ਦਿੰਦੇ ਹਨ ਕਿ ਸ਼ਾਂਤ ਪਾਣੀਆਂ ਨੂੰ ਵੀ ਅੱਗ ਲਾ ਦਿੰਦੇ ਹਨ। ਇਤਿਹਾਸ ਦੇ ਪੱਤਰਿਆਂ ਵਿੱਚ ਐਸੀਆਂ ਅਤਿਅੰਤ ਮਿਸਾਲਾਂ ਮਿਲ ਜਾਂਦੀਆਂ ਹਨ, ਜਿੱਥੇ ਠੰਡੀ ਪਈ ਗੱਲ ਨੂੰ ਬੋਲੀ ਮਾਰ ਕੇ, ਤਾਅਨਾ ਮਿਹਣਾ ਦੇ ਕੇ ਮੁੜ ਪ੍ਰਚੰਡ ਰੂਪ ਦੇ ਦਿੱਤਾ ਗਿਆ ਹੋਵੇ। ਇਸ ਦੇ ਐਨ ਉਲਟ ਸੂਝਵਾਨ ਵਿਵੇਕ ਬੁੱਧੀ ਦੇ ਮਾਲਕ ਵਿਅਕਤੀ ਅਤਿਅੰਤ ਨਾਜ਼ੁਕ ਮੌਕੇ ਸੋਝਮਈ ਵਿਅੰਗ ਰਾਹੀਂ ਅਗਲੇ ਦਾ ਕਾਇਆ ਕਲਪ ਹੀ ਕਰ ਦਿੰਦੇ ਹਨ। ਇਤਿਹਾਸ ਦਾ ਸ਼ਿੰਗਾਰ ਬਣੀਆਂ ਹੋਈਆਂ ਐਸੀਆਂ ਕੁਝ ਕਥਾਵਾਂ ਪਾਠਕਾਂ ਦੇ ਰੂਬਰੂ ਸਰਦਾਰ ਜੀ ਇਸ ਤਰ੍ਹਾਂ ਕਰਦੇ ਹਨ। ਜੰਗੀ ਸੂਰਮਾ ਜਸਵੰਤ ਰਾਓ ਹੋਲਕਰ ਦੁਸ਼ਮਣ ਫੌਜਾਂ ਤੋਂ ਭੈ-ਭੀਤ ਹੋਇਆ ਮੈਦਾਨੇ ਜੰਗ ਵਿੱਚੋਂ ਭੱਜ ਆਇਆ। ਇਸ ਕਾਇਰਤਾ ਨੂੰ ਉਸ ਦੀ ਮਾਂ ਨੇ ਜਰਾ ਵੀ ਪਸੰਦ ਨਾ ਕੀਤਾ, ਪਰ ਆਪਣੇ ਪੁੱਤਰ ਦੀ ਅਣਖ ਨੂੰ ਟੁੰਬਣ ਵਾਸਤੇ ਉਸ ਨੇ ਮੌਕਾ ਭਾਲ ਲਿਆ। ਹੋਇਆ ਇਸ ਤਰ੍ਹਾਂ ਕਿ ਹੋਲਕਰ ਦੇ ਖਾਣ ਲਈ ਰਸੋਈ ਵਿੱਚ ਉਸ ਦੀ ਪਤਨੀ ਕੜਾਹ ਬਣਾ ਰਹੀ ਸੀ। ਉਹ ਵਾਰ-ਵਾਰ ਕੜਾਹੀ ਦੇ ਉੱਤੇ ਖੁਰਚਣੇ ਨੂੰ ਮਾਰ ਰਹੀ ਸੀ। ਹੋਲਕਰ ਦੀ ਮਾਂ ਨੇ ਮਿੱਠੇ ਜਿਹੇ ਵਿਅੰਗ ਨਾਲ ਆਪਣੀ ਨੂੰਹ ਨੂੰ ਝਿੜਕਿਆ, "ਨੀ ਕੁੜੀਏ, ਲੋਹੇ 'ਤੇ ਲੋਹਾ ਵੱਜਦਾ ਦੇਖ ਕੇ ਮੇਰਾ ਪੁੱਤ ਜਿਹੜਾ ਹੈ ਜੰਗ ਦੇ ਮੈਦਾਨ ਵਿੱਚੋਂ ਭੱਜ ਆਇਆ ਹੈ। ਅੱਗਿਓਂ ਤੂੰ ਵੀ ਲੋਹੇ 'ਤੇ ਲੋਹਾ ਮਾਰ ਕੇ ਮੇਰੇ ਲਾਡਲੇ ਪੁੱਤਰ ਨੂੰ ਬੇਆਰਾਮ ਕਰ ਰਹੀ ਹੈ। ਉਸ ਨੂੰ ਆਰਾਮ ਕਿਉਂ ਨਹੀਂ ਕਰਨ ਦਿੰਦੀ?" ਮਾਂ ਦਾ ਤਾਅਨਾ ਸੁਣ ਕੇ ਜਸਵੰਤ ਰਾਓ ਦੀ ਆਤਮਾ ਜੋਸ਼ ਨਾਲ ਜਾਗ ਉੱਠੀ। ਉਸ ਨੇ ਹਥਿਆਰ ਪਕੜੇ ਸੰਭਾਲੇ, ਮੈਦਾਨੇ ਜੰਗ ਵਿੱਚ ਜਾ ਭੜਥੂ ਪਾਇਆ। ਮਾਂ ਦੇ ਨਿਹੋਰੇ ਦੀ ਬਦੌਲਤ ਜੇਤੂ ਦੇ ਰੂਪ ਵਿੱਚ ਉਹ ਘਰ ਵਾਪਸ ਮੁੜਿਆ। ਅਜਿਹੀ ਕਹਾਣੀ ਹੀ ਸਿੱਖ ਇਤਿਹਾਸ ਦੀ ਮਹਾਨਾਇਕ ਮਾਤਾ ਭਾਗ ਕੌਰ ਜੀ ਦੀ ਹੈ, ਜਿਸ ਨੇ ਬੇਦਾਵੀਏ ਸਿੰਘਾਂ ਨੂੰ ਚੁੰਨੀਆਂ ਅਤੇ ਚੂੜੀਆਂ ਪੇਸ਼ ਕਰਦਿਆਂ ਆਖਿਆ ਸੀ, "ਲਓ, ਤੁਸੀਂ ਇਹ ਪਹਿਨ ਕੇ ਘਰ ਕੰਮ ਕਾਜ ਕਰੋ, ਭਾਂਡੇ ਮਾਂਜੋ, ਦੁਸ਼ਮਣ ਦਾ ਟਾਕਰਾ ਅਸੀਂ ਕਰਾਂਗੀਆਂ।" ਸਿੱਖ ਰਾਜ ਨੂੰ ਨੇਸਤੋ ਨਾਬੂਦ ਕਰਨ ਵਾਲੇ ਸਭ ਤੋਂ ਵੱਡੇ ਗੁਨਾਹਗਾਰ ਮਹਾਨੀਚ ਧਿਆਨ ਸਿੰਘ ਡੋਗਰੇ ਦੇ ਅੰਤ ਦਾ ਕਾਰਨ ਵੀ ਇੱਕ ਸਿੰਘ ਵੱਲੋਂ ਮਾਰਿਆ ਤਰਕ ਹੀ ਬਣਿਆ। ਸ਼ੇਰ ਏ ਪੰਜਾਬ ਦੇ ਚਚੇਰੇ ਭਾਈ ਅਜੀਤ ਸਿੰਘ ਸੰਧਾਵਾਲੀਆ ਤੇ ਲਹਿਣਾ ਸਿੰਘ ਸੰਧਾਵਾਲੀਆ ਜਦੋਂ ਰਾਜਾ ਸ਼ੇਰ ਸਿੰਘ ਨੂੰ ਮਾਰ ਕੇ ਲਾਹੌਰ ਦੇ ਸ਼ਾਹੀ ਕਿਲ੍ਹੇ ਵਿੱਚ ਆਏ।
ਰਾਜਾ ਸ਼ੇਰ ਸਿੰਘ ਨੂੰ ਮਾਰ ਕੇ ਲਾਹੌਰ ਦੇ ਸ਼ਾਹੀ ਕਿਲ੍ਹੇ ਵਿੱਚ ਵੜਦਿਆਂ ਹੀ ਗੁਰਮੁਖ ਸਿੰਘ ਨੂੰ ਕਹਿਣ ਲੱਗੇ, ਅਸੀਂ ਸ਼ੇਰ ਸਿੰਘ ਦਾ ਫਾਸਤਾ ਵੱਢ ਆਏ ਹਾਂ, ਆਓ ਹੁਣ ਨਵਾਂ ਰਾਜਾ ਥਾਪੀਏ। ਗੁਰਮੁਖ ਸਿੰਘ ਨੇ ਗੁੱਝਾ ਇਸ਼ਾਰਾ ਕਰਦਿਆਂ ਹੋਇਆਂ ਕਿਹਾ, ਜੇ ਕੜਾਹਾ ਨਵਾਂ ਲੈਣਾ ਹੈ ਤਾਂ ਕੜਛਾ ਪੁਰਾਣਾ ਕਿਉਂ ਰੱਖਣਾ ਹੈ? ਗੁਰਮੁਖ ਸਿੰਘ ਜੀ ਦਾ ਤਰਕ ਸੀ ਕਿ ਜੇ ਹੁਣ ਮਹਾਰਾਜਾ ਨਵਾਂ ਥਾਪਣਾ ਹੈ ਤੇ ਫਿਰ ਪ੍ਰਧਾਨ ਮੰਤਰੀ ਧਿਆਨ ਸਿੰਘ ਡੋਗਰਾ ਪੁਰਾਣਾ ਕਾਹਨੂੰ ਰੱਖਣਾ ਹੈ, ਉਸ ਦਾ ਵੀ ਫਾਹਾ ਵੱਢੋ। ਇਸ ਇਕਰਤ ਘਣ ਦੀ ਗੁਰਮੁਖ ਸਿੰਘ ਦੇ ਤਰਕ ਦੇ ਨਾਲ ਹੀ ਅਲਖ ਮੁਕਾਈ ਗਈ ਸੀ। ਬੱਬਰ ਅਕਾਲੀਆਂ ਦੇ ਸਿਰ ਕੱਢ ਆਗੂ ਬਾਬੂ ਬੰਤਾ ਸਿੰਘ ਜੀ ਅੰਗਰੇਜ਼ ਪੁਲਿਸ ਅਫਸਰ ਦਾ ਤਾਅਨਾ ਸੁਣ ਕੇ ਹੈਰਤ ਅੰਗੇਜ਼ ਭਾਣਾ ਵਰਤਾ ਦਿੱਤਾ। ਇਸ ਦਲੇਰ ਬੱਬਰ ਨੇ ਐਲਾਨ ਕੀਤਾ ਹੋਇਆ ਸੀ ਕਿ ਮੈਂ ਜਿਉਂਦੇ ਜੀ ਪੁਲਿਸ ਦੇ ਹੱਥ ਨਹੀਂ ਆਵਾਂਗਾ, ਲੇਕਿਨ ਇੱਕ ਗੱਦਾਰ ਦੀ ਕਰਤੂਤ ਸਦਕਾ ਭਾਈ ਸੰਤਾ ਸਿੰਘ ਆਪਣੇ ਕੁਝ ਸਾਥੀਆਂ ਸਮੇਤ ਸੁੱਤੇ ਪਏ ਹੀ ਪੁਲਿਸ ਦੇ ਅੜਿੱਕੇ ਚੜ੍ਹ ਗਏ। ਬੱਬਰ ਦਾ ਪਿਸਤੌਲ ਵੀ ਗੱਦਾਰ ਨੇ ਸਰ੍ਹੋਂ ਦੇ ਤੇਲ ਵਿੱਚ ਭਿਉਂ ਕੇ ਨਕਾਰਾ ਕਰ ਦਿੱਤਾ। ਪੁਲਿਸ ਦੀ ਧਾੜ ਨੇ ਫੁਰਤੀ ਨਾਲ ਬਾਬੂ ਸੰਤਾ ਸਿੰਘ ਦੇ ਪੈਰੀਂ ਬੇੜੀਆਂ ਪਾ ਦਿੱਤੀਆਂ ਅਤੇ ਦੋਹਾਂ ਹੱਥਾਂ ਨੂੰ ਹੱਥਕੜੀ ਲਾ ਦਿੱਤੀ। ਬੱਬਰ ਨੂੰ ਇੰਜ ਜਕੜਿਆ ਦੇਖ ਕੇ ਵੱਡਾ ਪੁਲਿਸ ਅਫਸਰ ਮੁਸਕਰਾਉਂਦਾ ਹੋਇਆ ਭਾਈ ਸੰਤਾ ਸਿੰਘ ਦੇ ਮੋਢੇ 'ਤੇ ਹੱਥ ਰੱਖ ਕੇ ਬੋਲਿਆ, "ਤੁਮ ਤੋ ਕਹਿਤਾ ਥਾ ਕਿ ਜੀਤੇ ਜੀ ਪਕੜਾ ਨਹੀਂ ਜਾਊਂਗਾ।" ਅੰਗਰੇਜ਼ ਪੁਲਸੀਏ ਦਾ ਇਹ ਤਾਅਨਾ ਸੁਣਦਿਆਂ ਸਾਰ ਗੁਰੂ ਕਾ ਲਾਲ ਸ਼ੇਰ ਵਾਂਗ ਗਰਜਿਆ, "ਹਾਂ, ਮੈਂ ਹੁਣ ਵੀ ਕਹਿੰਦਾ ਹਾਂ ਕਿ ਜਿਉਂਦਾ ਨਹੀਂ ਫੜਿਆ ਜਾਵਾਂਗਾ।" ਇੰਜ ਕਹਿ ਕੇ ਸੂਰਮੇ ਨੇ ਸਾਰੇ ਜ਼ੋਰ ਦੇ ਨਾਲ ਕੱਛਾਂ ਘੁੱਟਦਿਆਂ ਲੁਕੋ ਕੇ ਰੱਖਿਆ ਆਪਣੇ ਲੱਕ ਦੇ ਨਾਲ ਬੰਨ੍ਹਿਆ ਹੋਇਆ ਬੰਬ ਜਿਹੜਾ ਸੀ, ਉਹ ਚਲਾ ਦਿੱਤਾ। ਬੱਬਰ ਸੰਤਾ ਸਿੰਘ ਆਪਣਾ ਪ੍ਰਾਣ ਪੁਗਾ ਗਿਆ ਅਤੇ ਨਾਲ ਲੱਗਦੇ ਦੋ ਚਾਰ ਪੁਲਿਸ ਵਾਲੇ ਵੀ ਉਡਾ ਦਿੱਤੇ। 18ਵੀਂ ਸਦੀ ਦੇ ਦੋ ਸਿਰਲੱਥ ਸੂਰਮੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ, ਉਹਨਾਂ ਦੀ ਵੀਰ ਗਾਥਾ ਇੱਕ ਮਿਹਣੇ ਤੋਂ ਹੀ ਸ਼ੁਰੂ ਹੁੰਦੀ ਹੈ। ਇਹ ਉਹਨਾਂ ਦਿਨਾਂ ਦੀ ਕਹਾਣੀ ਹੈ ਜਦੋਂ ਮੁਗਲੀਆ ਹਕੂਮਤ ਨੇ ਸਿੰਘਾਂ ਦਾ ਖੁਰਾ ਖੋਜ ਮਿਟਾਉਣ ਦੀ ਠਾਣ ਲਈ ਹੋਈ ਸੀ। ਪੰਜਾਬ 'ਚੋਂ ਵਸਦੇ ਸਿੰਘ ਆਪਣਾ ਧਰਮ ਬਚਾਉਣ ਲਈ ਜਥਿਆਂ ਦੇ ਰੂਪ ਵਿੱਚ ਬੀਕਾਨੇਰ ਦੇ ਮਾਰੂਥਲਾਂ ਤੇ ਝੱਲਾਂ ਵਿੱਚ ਜਾ ਵੜੇ ਸਨ। ਹਕੂਮਤ ਦੇ ਕਰਿੰਦੇ ਪਿੰਡ-ਪਿੰਡ ਘੁੰਮ ਕੇ ਸਿੱਖਾਂ ਦਾ ਸ਼ਿਕਾਰ ਕਰ ਰਹੇ ਸਨ। ਇਹੋ ਜਿਹੀ ਹਨੇਰਗਰਦੀ ਵਿੱਚ ਭਾਈ ਬੋਤਾ ਸਿੰਘ, ਗਰਜਾ ਸਿੰਘ ਕਿਸੇ ਝਾੜ ਝੋਂਡਿਆਂ ਵਿੱਚ ਬੈਠੇ ਹੋਏ ਸਨ। ਰਾਹੀ ਮੁਸਾਫਰਾਂ ਦੀ ਨਜ਼ਰੀਂ ਪੈ ਗਏ। ਇੱਕ ਮੁਸਾਫਰ ਨੇ ਦੂਜੇ ਨੂੰ ਚੌਂਕ ਕੇ ਕਿਹਾ, "ਉਹ ਦੇਖ ਦੋ ਸਿੰਘ।" ਅੱਗਿਓਂ ਦੂਜਾ ਮੁਸਾਫਰ ਅਣਸੁਣਿਆ ਜਿਹਾ ਕਰਕੇ ਬੋਲਿਆ, "ਇਹ ਕੋਈ ਬਹਿਰੂਪੀਆ ਹੋਣਗੇ, ਸਿੰਘ ਕਦੇ ਏਦਾਂ ਲੁਕ ਛੁਪ ਕੇ ਨਹੀਂ ਰਹਿੰਦੇ।"
ਮੁਸਾਫਰ ਦੀ ਬੋਲੀ ਦੋਹਾਂ ਸਿੰਘਾਂ ਦਾ ਸੀਨਾ ਚੀਰ ਗਈ। ਦੋਵੇਂ ਸ਼ੇਰ ਵਾਂਗ ਗਰਜੇ ਅਤੇ ਲਾਹੌਰ ਵੱਲ ਜਾ ਰਹੇ ਉਹਨਾਂ ਮੁਸਾਫਰਾਂ ਨੂੰ ਰੋਕ ਕੇ ਖਾਨ ਬਹਾਦਰ ਜ਼ਕਰੀਏ ਨੂੰ ਚਿੱਠੀ ਦੇਣ ਲਈ ਇੱਕ ਚਿੱਠੀ ਲਿਖ ਦਿੱਤੀ। ਪ੍ਰਾਚੀਨ ਪੰਥ ਪ੍ਰਕਾਸ਼ ਦੇ ਕਰਤਾ ਭਾਈ ਰਤਨ ਸਿੰਘ ਭੰਗੂ ਜੀ ਨੇ ਇਸ ਤਰ੍ਹਾਂ ਲਿਖਿਆ ਹੈ। ਮੇਰਾ ਨਾਮ ਹੈ ਸਿੰਘ ਬੋਤਾ, ਹੱਥ ਵਿੱਚ ਸੋਟਾ ਮੋਟਾ, ਲੈ ਕੇ ਰਾਹ ਵਿੱਚ ਖਲੋਤਾ। ਆਨਾ ਲੱਗੇ ਗੱਡੇ ਨੂੰ, ਪੈਸਾ ਲਾਗੇ ਖੋਤਾ। ਕਹਿ ਦਿਓ ਭਾਬੀ ਖਾਨੋ ਨੂੰ, ਤੇਰਾ ਦੇਵਰ ਹੈ ਸਿੰਘ ਬੋਤਾ। ਸੋ ਇਹਨਾਂ ਦੋਹਾਂ ਧਰਮੀ ਯੋਧਿਆਂ ਨੇ ਡਾਂਗਾਂ ਨਾਲ ਹੀ ਮੁਗਲ ਸੈਨਾ ਦੇ ਦਸਤੇ ਨਾਲ ਮੁਕਾਬਲਾ ਕਰਦਿਆਂ ਜਾਮੇ ਸ਼ਹਾਦਤ ਪੀ ਲਿਆ। ਕਿਸੇ ਅਗਿਆਤ ਮੁਸਾਫਰ ਵੱਲੋਂ ਮਾਰੇ ਗਏ ਮਿਹਣੇ ਨੂੰ ਨਾ ਸਹਾਰਦਿਆਂ ਹੋਇਆਂ ਇੱਕ ਅਨੋਖੀ ਮਿਸਾਲ ਪੈਦਾ ਕਰ ਦਿੱਤੀ। ਸੋ ਜਾਂਬਾਜ਼ ਸੂਰਮਿਆਂ ਦੀ ਅਦੁੱਤੀ ਮਿਸਾਲਾਂ ਤੋਂ ਬਾਅਦ ਉਸ ਸਤਿਕਾਰਯੋਗ ਸੰਤ ਪੁਰਸ਼ ਦੀ ਕਥਾ ਵੀ ਕਿਸੇ ਪ੍ਰਕਰਨ ਨਾਲ ਮਿਲਦੀ ਜੁਲਦੀ ਹੈ, ਜਿਸ ਦਾ ਗੁਰਦੁਆਰਾ ਸਾਹਿਬਾਨ ਦੀ ਕਾਰ ਸੇਵਾ ਰਾਹੀਂ ਸੁੰਦਰ ਇਮਾਰਤਾਂ ਬਣਾਉਣ ਦਾ ਕੋਈ ਸਾਨੀ ਨਹੀਂ ਹੈ। ਇਹ ਸਨ ਸੱਚਖੰਡ ਵਾਸੀ ਸੰਤ ਬਾਬਾ ਸੇਵਾ ਸਿੰਘ ਜੀ, ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ। ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਨੌਰਾ ਨਾਲ ਸੰਬੰਧਿਤ ਇਸ ਬਾਬਾ ਜੀ ਦੇ ਜੀਵਨ ਵਿੱਚ ਧਾਰਮਿਕ ਵਿੱਦਿਆ ਪੜ੍ਹਦਿਆਂ ਜਦੋਂ ਗਿਆਨੀ ਕਰਤਾਰ ਸਿੰਘ ਜੀ ਕਲਾਸ ਵਾਲੀਏ ਦੇ ਰਚੇ ਹੋਏ ਇੱਕ ਗ੍ਰੰਥ ਵਿੱਚ ਇਹ ਸਤਰ ਪੜ੍ਹੀ, ਡਰੂ ਦੇਸ ਦੁਆਬੇ ਦਾ ਰਿਹਾ ਮੁੱਢੋਂ, ਤਾਂ ਉਹਨਾਂ ਦੇ ਮਨ ਵਿੱਚ ਵੈਰਾਗ ਆ ਗਿਆ। ਉਹਨਾਂ ਸਤਿਗੁਰ ਦੇ ਚਰਨਾਂ 'ਚੋਂ ਅਰਦਾਸ ਕੀਤੀ ਕਿ ਹੇ ਦੀਨ ਦਿਆਲ, ਦੇਸ ਦੁਆਬੇ ਨੂੰ ਵੀ ਮਾਣ ਬਖਸ਼ੋ। ਇਸ ਅਰਦਾਸ ਤੋਂ ਬਾਅਦ ਇਸ ਕਰਮ ਜੋਗੀ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਹਿੰਦੁਸਤਾਨ ਭਰ ਦੇ ਦੂਰ ਦਰਾਜ ਦੇ ਇਲਾਕਿਆਂ ਵਿੱਚ ਜਾ ਕੇ ਇਤਿਹਾਸਕ ਗੁਰਧਾਮਾਂ ਦੀਆਂ ਇਮਾਰਤਾਂ ਦੀ ਸੇਵਾ ਕਰਾਈ। ਇਹ ਅਦੁੱਤੀ ਸੇਵਾ ਕਰਦਿਆਂ ਬਾਬਾ ਜੀ ਨੇ ਇਤਿਹਾਸਕ ਅਸਥਾਨਾਂ ਦੀ ਪੁਰਾਤਨਤਾ ਦਾ ਵਿਸ਼ੇਸ਼ ਧਿਆਨ ਰੱਖਿਆ। ਜਿਵੇਂ ਕੀਰਤਪੁਰ ਸਾਹਿਬ ਵਿਖੇ ਬੀਬੀ ਬੀਰੋ ਸੁਪੁੱਤਰੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਵਿੱਚ ਪਈਆਂ ਇਤਿਹਾਸਕ ਵਸਤਾਂ, ਚੱਕੀ, ਚੁੱਲ੍ਹਾ, ਪੱਖੀਆਂ ਆਦਿਕ ਨੂੰ ਉਚੇਚਾ ਸੰਭਾਲਿਆ। ਇੰਜ ਡਰੂ ਦੇਸ ਦੁਆਬੇ ਨੂੰ ਪੂਰੀ ਦੁਨੀਆ ਵਿੱਚ ਮਸ਼ਹੂਰ ਕਰ ਦਿੱਤਾ। ਹੋਈਆਂ ਭੁੱਲਾਂ ਦੀ ਖਿਮਾ। ਇਹ ਲੇਖ ਸਰਦਾਰ ਤ੍ਰਿਲੋਚਨ ਸਿੰਘ ਦੁਪਾਲਪੁਰੀ ਦਾ ਲਿਖਿਆ ਹੋਇਆ ਹੈ।